ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਕਿਸਾਨ ਮੇਲਾ ਜਿੱਥੇ ਕਿਸਾਨਾਂ ਲਈ ਤਾਂ ਆਪਣੇ ਆਪ ਦੇ ਵਿੱਚ ਵੱਡਾ ਮਹੱਤਵ ਰੱਖਦਾ ਹੈ, ਉੱਥੇ ਵਿਦਿਆਰਥੀਆਂ ਲਈ ਵੀ ਇੱਕ ਇਹ ਬਹੁਤ ਇੰਪੋਰਟੈਂਸ ਰੱਖਦਾ। ਉਹਦਾ ਕਾਰਨ ਇਹ ਆ ਵੀ ਵਿਦਿਆਰਥੀ ਜਿਹੜੇ ਵੱਖ-ਵੱਖ ਵਿਸ਼ਿਆਂ ਦੀ ਸਟੱਡੀ ਕਰ ਰਹੇ ਆ ਕਿਸਾਨੀ ਨਾਲ ਸੰਬੰਧਿਤ ਜਾਂ ਕਿਸਾਨੀ ਤੋਂ ਬਗੈਰ ਹੋਰ ਜਿਹੜੇ ਸਬਜੈਕਟ ਹੈਗੇ ਨੇ, ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਤੇ ਖਾਸ ਕਰਕੇ ਜਦੋਂ ਇਹ ਕਿਸਾਨ ਮੇਲਾ ਆਉਂਦਾ, ਇੱਥੇ ਵੱਖ-ਵੱਖ ਸਟਾਲਾਂ ਲਾਈਆਂ ਜਾਂਦੀਆਂ ਨੇ। ਪੰਜਾਬ ਦੇ ਵੱਖ-ਵੱਖ ਖੇਤਰਾਂ 'ਚੋਂ ਆਏ ਹੋਏ ਕਿਸਾਨ ਤਾਂ ਆਪਣੇ ਪ੍ਰੋਡਕਟ, ਆਪਣੇ ਫੂਡ ਇੱਥੇ ਲੈ ਕੇ ਆਉਂਦੇ ਆ। ਪਰ ਇੱਥੇ ਇੱਕ ਮੈਨੂੰ ਬੜੀ ਸੋਹਣੀ ਸਟਾਲ ਮਿਲੀ, ਮੁੰਡਿਆਂ ਨੇ ਬਹੁਤ ਸੋਹਣਾ ਸਲੋਗਨ ਲਿਖਿਆ ਹੋਇਆ, ਸਿੱਖਿਆ ਵੀ ਸਵਾਦ ਵੀ ਤੇ ਪਿੰਡ ਦਾ ਸਵਾਦ। ਹੁਣ ਪਿੰਡ ਦਾ ਸਵਾਦ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਇਹਨਾਂ ਨੌਜਵਾਨਾਂ ਨੇ ਇੱਥੇ ਆਏ ਹੋਏ ਮੇਲੀਆਂ ਨੂੰ ਖਵਾਇਆ। ਇੱਕ ਇੱਕ ਕਰਕੇ ਗੱਲ ਕਰਾਂਗੇ। ਵੀਰੇ, ਕੀ ਨਾਮ ਆ ਤੁਹਾਡਾ?
ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਰਘਵੀਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਵੈਸੇ?
ਮੈਂ ਜੀ ਮੁਕਤਸਰ ਤੋਂ ਬਿਲੋਂਗ ਕਰਦਾ ਜੀ ਤੇ ਇੱਥੇ ਮੇਰਾ ਡਿਪਾਰਟਮੈਂਟ ਹੈਗਾ ਜੀ ਪੌਦਾ ਰੋਗ ਵਿਗਿਆਨ ਜੀ, ਜਿਹਨੂੰ ਪਲਾਂਟ ਪੈਥੋਲੋਜੀ ਕਹਿ ਦਿੰਦੇ ਹਾਂ ਜੀ।
ਮੈਨੂੰ ਤੁਹਾਡੀ ਇਹ ਗੱਲ ਬੜੀ ਸੋਹਣੀ ਲੱਗੀ ਯਾਰ, ਸਿੱਖਿਆ ਵੀ ਤੇ ਸਵਾਦ ਵੀ ਤੇ ਪਿੰਡ ਦਾ ਸਵਾਦ, ਹਨਾ? ਪਿੰਡ ਦਾ ਸਵਾਦ ਤਾਂ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਬੰਦਾ ਬਾਹਰ ਬੂਰ ਗਿਆ ਹੋਵੇ ਤੇ ਬੜੀ ਮੁਸ਼ਕਲ ਨਾਲ ਮਿਲਦਾ ਵੀ ਪੇਂਡੂ ਰੋਟੀ ਪਾਣੀ ਉਹੋ ਜਿਹੀ ਮਿਲੇ ਸਵਾਦ, ਹਨਾ? ਤੇ ਇਹ ਕਿਵੇਂ ਆਇਆ ਕਨਸੈਪਟ?
ਕੰਸੈਪਟ ਇਹ ਹੈ ਜੀ, ਜਿਵੇਂ ਅੱਜ ਕੱਲ੍ਹ ਵੈਸੇ ਬੜੇ ਸੋਗ ਦੀ ਗੱਲ ਹੈ ਕਿ ਰੁਝਾਨ ਅੱਜ ਕੱਲ੍ਹ ਆਪਣਾ ਵੈਸਟਰਨ, ਜਿਵੇਂ ਕਿ ਖਾਣੇ ਨੂੰ ਲੈ ਕੇ ਵੀ, ਜਿੱਦਾਂ ਆਪਾਂ ਕਹਿ ਦਈਏ ਬਰਗਰ, ਪੀਜ਼ਾ ਤੇ ਮੈਦੇ ਦੀ ਬਣੀਆਂ ਹੋਈਆਂ ਚੀਜ਼ਾਂ ਉੱਧਰ ਜਾ ਰਿਹਾ। ਪਰ ਸਾਡੀ ਇਹ ਸੋਚ ਸੀ ਕਿ ਜੋ ਮਤਲਬ ਮੇਲੇ 'ਤੇ ਜੋ ਵੀ ਕਿਸਾਨ ਵੀਰ ਆਉਣ ਜਾਂ ਜਿੰਨੇ ਵੀ ਕੋਈ ਪਤਵੰਤੇ ਸੱਜਣ ਆਉਣ, ਤਾਂ ਉਹਨਾਂ ਨੂੰ ਆਪਾਂ ਮਤਲਬ ਕਿ ਹੈਲਦੀ ਇੱਕ ਖਾਣਾ ਦੇ ਸਕੀਏ।
ਅੱਛਾ, ਕੀ ਕੀ ਕੁਛ ਆ ਫਿਰ ਖਾਣੇ ਦੇ ਵਿੱਚ?
ਇਹ 'ਚ ਆਪਣੇ ਕੋਲ ਮਟਰ ਪਨੀਰ ਹੈ ਜੀ। ਹਾਂਜੀ, ਪਨੀਰ ਇੱਥੋਂ ਦਾ ਹੀ ਹੈ ਜੀ, ਆਪਣੇ ਯੂਨੀਵਰਸਿਟੀ ਦਾ ਹੀ ਹੈ ਜੀ। ਤੇ ਨਾਨ ਵੈਜ ਦੇ ਵਿੱਚ ਉੱਧਰ ਚਿਕਨ ਹੈ ਜੀ। ਹਾਂਜੀ।
ਚਿਕਨ ਨਾ ਯਾਦ ਕਰਾਓ ਯਾਰ। ਆਜੋ, ਮੇਰੇ ਕੈਮਰਾਮੈਨ ਨੂੰ ਆਪਾਂ ਨਾਲ ਹੱਸਣਾ ਖੇਡਣਾ ਵੀ ਆ। ਵੀਰ, ਕੀ ਨਾਮ ਆ ਤੁਹਾਡਾ?
ਜਸਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਆ?
ਖੰਨਾ ਸਰ, ਖੰਨੇ ਤੋਂ ਆ, ਸ਼ਹਿਰ ਤੋਂ ਹੀ ਆ, ਹਾਂਜੀ।
ਤੇ ਉਹ ਮੈਂ ਵੀਰ ਨਾਲ ਗੱਲ ਕਰ ਰਿਹਾ ਸੀ, ਸਲੋਗਨ ਤੁਹਾਡਾ ਬੜਾ ਵਧੀਆ ਲੱਗਿਆ, ਸਿੱਖਿਆ ਵੀ ਸੰਵਾਦ ਵੀ। ਨਾਲ ਨਾਲ ਤੁਸੀਂ ਸਿੱਖਿਆ ਲੈ ਰਹੇ ਹੋ, ਨਾਲ ਨਾਲ ਸਵਾਦ ਪਿੰਡਾਂ ਵਾਲਾ ਸਾਨੂੰ ਦੇ ਰਹੇ ਹੋ। ਤੇ ਸਾਰਿਆਂ ਦੇ ਮਨ 'ਚ ਕਿਵੇਂ ਆਇਆ ਵੀ ਆਪਾਂ ਐਤਕੀ ਇਸ ਤਰ੍ਹਾਂ ਦਾ ਰੱਖਣਾ ਹੈਗਾ?
ਤੇ ਸਰ ਬੈਠੇ ਸੀਗੇ, ਸਲਾਹ ਕਰਦੇ ਸੀਗੇ ਵੀ ਆਪਾਂ ਇੱਥੇ ਕੁਝ ਕਰੀਏ। ਅਸੀਂ ਕਿਹਾ ਡਿਫਰੈਂਟ ਕਰਦੇ ਹਾਂ ਵੀ ਆਪਾਂ ਵੀ ਇਹ ਵੀ ਬਰਗਰ ਵਗੈਰਾ ਤਾਂ ਹਰ ਕੋਈ ਲਾ ਕੇ ਆਉਂਦਾ, ਨਾਨ ਵਗੈਰਾ ਲੱਗੇ ਹੋਏ ਨੇ, ਆਪਾਂ ਵੀ ਸਿਹਤਾਂ ਨੂੰ ਖਿਲਵਾੜ ਨਹੀਂ ਕਰਨਾ ਕਿਸੇ ਦੀ, ਵੀ ਸਿਹਤ ਖਰਾਬ ਨਾ ਹੋਵੇ ਕਿਸੇ ਦੀ, ਵਧੀਆ ਹਾਈਜੈਨਿਕ ਖਾਣਾ ਬਣਾਈਏ, ਠੀਕ ਹੈ ਜੀ। ਇਸ ਕਰਕੇ ਤਾਂ ਆਪਾਂ ਸਾਰੇ ਮੁੰਡਿਆਂ ਨੇ ਰਲ ਕੇ ਸਲਾਹ ਬਣਾਈ ਵੀ ਆਪਾਂ ਚਿਕਨ ਵੀ ਲਾਈਏ। ਚਿਕਨ ਯੂਨੀਵਰਸਿਟੀ ਦੀ ਹੈ ਸਰ ਅੰਦਰੋਂ, ਤੇ ਪਨੀਰ ਆ ਜੋ ਲਿਆ ਉਹ ਵੀ ਯੂਨੀਵਰਸਿਟੀ ਦੇ ਅੰਦਰੋਂ ਲਿਆ। ਹਾਂਜੀ, ਇਹ ਅੰਦਰ ਹੀ ਤਿਆਰ ਕੀਤਾ ਹੋਇਆ ਯੂਨੀਵਰਸਿਟੀ।
ਵੱਖਰੀ ਬਾਜ਼ਾਰ ਨਾਲੋਂ ਕੁਆਲਿਟੀ ਦਾ ਕੀ ਫਰਕ ਆ?
ਸਰ, ਬਾਜ਼ਾਰ ਨਾਲੋਂ ਇਹ ਜ਼ਿਆਦਾ ਮਸਾਲੇ ਨਹੀਂ ਹੈਗੇ ਤੇ ਘਰ ਵਰਗਾ ਸਵਾਦ ਹੈ। ਜਿਵੇਂ ਘਰੇ ਜੋ ਵੀ ਨਾਰਮਲ ਮਸਾਲਿਆਂ ਨਾਲ ਖਾਣਾ ਬਣਾਇਆ ਜਾਂਦਾ, ਉਹੀ ਖਾਣਾ ਤਿਆਰ ਕੀਤਾ।
ਅੱਛਾ, ਕੁਕਿੰਗ ਤੁਸੀਂ ਖੁਦ ਹੀ ਕੀਤੀ ਹੈ?
ਨਹੀਂ ਨਹੀਂ ਸਰ, ਸਾਡੇ ਨਾ ਪਿੰਡੋਂ ਬੁਲਾਇਆ ਹਲਵਾਈ, ਸਾਡੇ ਜੋ ਵੀ ਘਰੋਂ ਚੱਲਦੇ ਨੇ ਪੁਰਾਣੇ ਹਲਵਾਈ ਸਾਡੇ ਘਰਾਂ ਚ ਆਉਂਦੇ ਨੇ, ਉਹੀ ਆਏ ਨੇ, ਪਿੰਡੋਂ ਬੁਲਾਏ ਨੇ।
ਓਕੇ, ਤੁਹਾਡਾ ਕੀ ਨਾਮ ਹੈ ਵੀਰੇ?
ਮੇਰਾ ਅਜੇ ਵਰਮਾ ਜੀ।
ਕਿਹੜੀ ਸਟੱਡੀ ਕਰਦੇ ਹੋ ਤੁਸੀਂ ਇੱਥੇ?
ਅਸੀਂ ਜੀ, ਮੈਂ MSc ਕੀਤੀ ਹੈ ਜੀ ਐਗਰੋਮੈਟਰੋਲੋਜੀ ਤੇ PAU 'ਚ ਹੀ।
ਹੂੰ ਹੂੰ ਜਿਵੇਂ ਇੱਕ ਪਾਸੇ ਵੈਜ ਵੀ ਹੈ, ਮਟਰ ਪਨੀਰ ਆ, ਤੇ ਦੂਜੇ ਪਾਸੇ ਕੁੱਕੜ ਸਾਹਿਬ ਵੀ ਆ, ਠੀਕ ਹੈ ਨਾ?
ਹਾਂਜੀ। ਹਾਂਜੀ।
ਜਿਵੇਂ ਉਹ ਇਹ ਮਨ 'ਚ ਕਿਵੇਂ ਆਇਆ ਕੰਬੀਨੇਸ਼ਨ, ਜਾਂ ਨਹੀਂ ਅਗਲਾ ਨਾਨ ਵੈਜ ਦੇ ਤਾਂ ਬਹੁਤ ਘੱਟ ਸੋਚਦਾ ਹੁੰਦਾ ਵੀ ਨਾਨ ਵੈਜ ਨਾ ਕੀਤਾ ਜਾਵੇ।
ਇਹ ਜਿਵੇਂ ਜੀ ਮਤਲਬ ਹਰ ਬੰਦੇ ਦੀ ਅਲੱਗ ਚੋਇਸ ਹੁੰਦੀ ਹੈ ਜੀ। ਜਿਵੇਂ ਦੋ ਦੋਸਤ ਆ ਗਏ, ਇੱਕ ਵੈਜ ਖਾਂਦਾ, ਇੱਕ ਨੋਨ ਵੈਜ ਖਾਂਦਾ, ਕੋਈ ਖਾਲੀ ਨਾ ਮੁੜੇ ਜੀ, ਇਸ ਕਰਕੇ ਅਸੀਂ ਦੋਨੋਂ ਰੱਖੀਆਂ ਜੀ। ਪਨੀਰ ਵੀ ਆਪਣੇ ਗੜਵਾਸੂ ਦਾ ਯੂਨੀਵਰਸਿਟੀ ਦੇ ਅੰਦਰੋਂ ਹੀ ਲਿਆ ਜੀ।
ਹੂੰ
ਅਸੀਂ ਚਾਹੁੰਦੇ ਸੀ ਬਾਹਰੋਂ ਵੀ ਲੈ ਸਕਦੇ ਸੀਗੇ, ਪਰ ਅਸੀਂ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜੀ।
ਹੂੰ
ਇਹ ਹੈ।
ਫਿਰ ਇਹਦੇ 'ਚ ਮਸਾਲੇ ਕਿਹੜੇ ਯੂਜ਼ ਕੀਤੇ? ਮਸਾਲੇ ਵੀ ਪਿੰਡਾਂ ਵਾਲੇ ਦੇਸੀ?
ਮਸਾਲੇ ਜੀ ਮਤਲਬ ਅਸੀਂ ਵਧੀਆ ਕੀਤੇ ਆ ਜੀ, ਜ਼ਿਆਦਾ ਮਤਲਬ ਜਿਹੜੇ ਬਜ਼ਾਰੀ ਮਿਲਦੇ ਹੁੰਦੇ ਆ ਉਹ ਨਹੀਂ ਵਰਤੇ ਅਸੀਂ। ਹਾਂਜੀ।
ਜੀ। ਇਧਰ ਵੀਰ ਤਸਵੀਰਾਂ ਦਿਖਾ ਦਈਏ ਵੀ ਇਧਰ ਇਹਨਾਂ ਨੇ ਚਿਕਨ ਬਣਾਇਆ ਹੈਗਾ। ਤੇ ਤੁਹਾਡਾ ਕੀ ਨਾਮ ਹੈ ਜਵਾਨ?
ਮੇਰਾ ਨਾਮ ਸੌਰਵ ਚੌਧਰੀ ਜੀ।
ਕਿਹੜੀ ਜਗ੍ਹਾ ਤੋਂ?
ਮੈਂ ਤਲਵਾੜਾ, ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਜੀ।
ਹੁਸ਼ਿਆਰਪੁਰ, ਦੁਆਬੇ ਵਾਲੇ ਹੋ।
ਹਾਂਜੀ। ਹਾਂਜੀ।
ਹਾਂ, ਤੇ ਇੱਥੇ ਕਾਹਦੀ ਸਟੱਡੀ ਕਰਦੇ ਹੋ?
ਮੈਂ PhD first year ਦਾ ਵਿਦਿਆਰਥੀ ਹਾਂ ਜੀ ਅਤੇ ਇਸ ਵਾਰ ਆਪਾਂ ਸਾਰੇ ਰਲ ਮਿਲ ਕੇ ਦੋਸਤਾਂ ਨੇ ਸੋਚਿਆ ਕਿ ਕੋਈ ਪੜ੍ਹਾਈ ਤੋਂ ਹਟ ਕੇ ਵੀ ਕੋਈ ਕੰਮ ਕੀਤਾ ਜਾਵੇ ਅਤੇ ਨੌਜਵਾਨਾਂ ਨੂੰ ਅੱਜ ਦਾ ਸੁਨੇਹਾ ਦੇਣਾ ਚਾਹੁੰਦੇ ਕਿ ਸਾਡਾ ਰਿਸਪੋਂਸ ਸਾਨੂੰ ਲੋਕਾਂ ਦਾ ਬਹੁਤ ਵਧੀਆ ਮਿਲਿਆ ਅਤੇ ਵੱਧ ਚੜ੍ਹ ਕੇ ਇੱਦਾਂ ਦੇ ਕੰਮਾਂ 'ਚ ਵੀ ਸਾਨੂੰ ਅੱਗੇ ਆਉਣਾ ਚਾਹੀਦਾ ਜੀ।
ਆ ਸਲੋਗਨ ਤੁਹਾਡੇ ਬਹੁਤ ਸੋਹਣੇ ਲੱਗਿਆ, ਉਧਰ ਵੀ ਲੱਗਿਆ ਹੋਇਆ, ਇੱਧਰ ਵੀ ਲੱਗਿਆ ਹੋਇਆ, ਵਿਦਿਆਰਥੀ ਤੇ ਕਿਸਾਨ ਮਿਹਨਤ ਦੇ ਦੋ ਨਿਸ਼ਾਨ। ਇਹ ਤੁਸੀਂ ਆਪ ਹੀ ਸੋਚੇ ਹੈਗੇ?
ਹਾਂਜੀ ਜੀ, ਆਪ ਹੀ ਸੋਚੇ, 2 ਦਿਨ ਲਾ ਕੇ ਪਹਿਲੇ ਆਪਾਂ ਸਲੋਗਨ ਹੀ ਸੋਚੇ ਸੀ ਕਿ ਆਪਾਂ ਕਿਹੜਾ ਨਾਮ ਡਿਸਾਈਡ ਕਰੀਏ, ਕਿਹੜੇ ਸਲੋਗਨ ਰੱਖੀਏ, ਤਾਂ ਜੋ ਆਪਾਂ ਮੀਡੀਆ 'ਚ ਵੀ ਅੱਛੇ ਤਰੀਕੇ ਨਾਲ ਪਹੁੰਚ ਸਕੀਏ।
ਹੂੰ ਇਧਰ ਵੀਰ ਮੈਂ ਵੇਖਿਆ ਵੀ ਸਰਵ ਕਰ ਰਹੇ ਸੀ। ਤੁਹਾਡਾ ਕੀ ਨਾਮ ਭਰਾ?
ਮੇਰਾ ਜਸ਼ਨ ਭਾਰਦਵਾਜ ਜੀ, ਤਲਵਾੜਾ ਤੋਂ ਜੀ।
ਕਿਹੜੀ ਜਗ੍ਹਾ ਤੋਂ? ਤੁਸੀਂ ਵੀ ਤਲਵਾੜਾ ਤੋਂ, ਦੁਆਬੇ ਤੋਂ।
ਹਾਂਜੀ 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 ਹਾਂਜੀ।
ਤੇ ਬਹੁਤ ਸੋਹਣਾ, ਇੱਕ ਤਾਂ ਪਹਿਲਾਂ ਤੁਸੀਂ ਵਧਾਈ ਦੇ ਪਾਤਰ ਹੋ ਵੀ ਚਲੋ ਵੱਖ-ਵੱਖ ਤੁਹਾਡੇ ਮਨ ਦੇ ਵਿੱਚ ਖਿਆਲ ਆਏ ਤੇ ਖਿਆਲ ਜਿਹੜਾ ਹੈਗਾ ਅੱਗੇ ਵੱਡਾ ਵਿਸ਼ਾ ਬਣਦਾ ਹੈ ਨਾ। ਤੇ ਕਿਵੇਂ ਦਾ ਹੁੰਗਾਰਾ ਰਿਹਾ?
ਲੋਕਾਂ ਦਾ ਬਹੁਤ ਵਧੀਆ ਰਿਸਪੋਂਸ ਰਿਹਾ ਜੀ। ਕਿਸਾਨ ਭਾਈਆਂ ਨੇ ਵੀ ਬਹੁਤ ਵਧੀਆ ਰਿਸਪੋਂਸ ਦਿੱਤਾ ਕਿ ਬਈ ਕੁਛ ਸਟੂਡੈਂਟਸ ਨੇ ਹੀ ਆਪਣਾ ਜਿਹੜਾ ਅੱਗੇ ਵੱਧ ਚੜ੍ਹ ਕੇ ਹਿੱਸਾ ਲਿਆ ਇਹਨਾਂ ਚੀਜ਼ਾਂ ਦੇ ਵਿੱਚ। ਬਾਹਰੋਂ ਦੀ ਬਜਾਏ ਆਪਾਂ ਹਰ ਇੱਕ ਚੀਜ਼ ਜਿਹੜੀ ਯੂਨੀਵਰਸਿਟੀ ਦੇ ਵਿੱਚੋਂ ਲੈ ਕੇ ਯੂਨੀਵਰਸਿਟੀ ਵਿੱਚ ਹੀ ਦੇ ਰਹੇ ਹਾਂ, ਇਸ ਲਈ ਬਹੁਤ ਵਧੀਆ ਰਿਸਪੋਂਸ ਰਿਹਾ ਲੋਕਾਂ ਦਾ।
ਅੱਛਾ, ਇਹ ਜਿਹੜੇ ਚਿਕਨ ਆ, ਇਹ ਬਲੈਲਰ ਆ ਜਾਂ ਕਿਹੜਾ ਆ, ਦੇਸੀ ਆ?
ਨਹੀਂ, ਦੇਸੀ ਹੈ ਜੀ ਇਹ।
ਓਕੇ ਓਕੇ,
ਹਾਂਜੀ ਹਾਂਜੀ, ਇੱਥੋਂ ਹੀ ਲਿਆ ਹੋਇਆ, ਆਪਣੇ ਯੂਨੀਵਰਸਿਟੀ ਦੇ ਅੰਡਰ ਹੀ ਪੋਲਟਰੀ ਫਾਰਮ ਹੈ ਜਿਹੜਾ, ਉਹਨਾਂ ਕੋਲ ਹੀ ਲਿਆ ਹੋਇਆ।
ਠੀਕ ਹੈ।
ਹਾਂਜੀ ਹਾਂਜੀ।
ਹੋਰ ਕੁਝ ਖਾਸ ਜੋ ਤੁਸੀਂ ਉਸ ਬਾਰੇ ਦੱਸ ਸਕੋ? ਬਹੁਤ ਸੋਹਣੇ ਸਲੋਗਨ ਲਿਖੇ ਆ ਤੁਸੀਂ, ਸਿੱਖਿਆ ਵੀ, ਸਵਾਦ ਵੀ।
ਨਹੀਂ, ਇਹ ਜੀ ਇੱਕ ਤਾਂ ਲੋਕ ਦੇਖਦੇ ਆ ਕਿ ਬਹੁਤ ਵਧੀਆ ਜਿਹੜਾ ਇੱਕ ਨੇਚਰ ਹੋਵੇ, ਕਿੱਦਾਂ ਦਾ ਆਊਂਡਿੰਗ ਸਰਾਊਂਡਿੰਗ ਹੈ, ਇੱਕ ਸਲੋਗਨ ਦੇ ਹਿਸਾਬ ਨਾਲ ਲੋਕ ਬਹੁਤ ਵਧੀਆ ਅੱਗੇ ਪ੍ਰਕਰਸ਼ਿਤ ਹੁੰਦੇ ਆ ਕਿ ਅੱਗੇ ਤੋਂ ਅੱਗੇ ਕੀ ਪਤਾ ਇਹਨਾਂ ਨੇ ਕੁਛ ਨਵਾਂ ਲੈ ਕੇ ਆਏ ਆ, ਤਾਂ ਇਹਦੇ ਵਿੱਚ ਤਾਂ ਲੋਕ ਜਿਹੜੇ ਆ ਆਪਾਂ ਇਸ ਹਿਸਾਬ ਨਾਲ ਆਪਾਂ ਸਲੋਗਨ ਤਿਆਰ ਕੀਤੇ ਆ।
ਫਾਸਟ ਫੂਡ ਦੀਆਂ ਸਟਾਲਾਂ ਵੀ ਲੱਗੀਆਂ ਹੋਣਗੀਆਂ ਬਹੁਤ ਸਾਰੀਆਂ, ਲੋਕ ਉਧਰ ਨੂੰ ਵੀ ਜਾਂਦੇ ਹੈਗੇ, ਉਹਨਾਂ ਲਈ ਕੁਝ ਕਹਿਣਾ ਚਾਹੁੰਦੇ ਹੋ?
ਸਾਡਾ ਤਾਂ ਸਾਰਿਆਂ ਨਾਲ ਇਹੀ ਹੈ ਜੀ, ਜੇ ਆਪਾਂ ਪੰਜਾਬ ਹੈ, ਪੰਜਾਬੀ ਦੇ ਨਾਲ ਜੁੜੋ, ਦੇਸੀ ਖਾਣੇ ਨੂੰ ਪ੍ਰੈਫਰੈਂਸ ਦਿਓ ਜੀ। ਆਪਣਾ ਵਧੀਆ ਘਰ ਦਾ ਹੀ ਪਨੀਰ ਹੈ ਜੀ, ਘਰ ਦਾ ਹੀ ਆਪਣਾ ਜਿਹੜਾ ਤਿਆਰ ਕੀਤਾ ਹੋਇਆ ਚਿਕਨ ਹੈ, ਅਤੇ ਉਹਨਾਂ ਚੀਜ਼ਾਂ 'ਚ ਤਾਂ ਕੁਛ ਹੈ ਨਹੀਂ ਹੈ ਜੀ। ਜਿਹੜਾ ਦੇਸੀ ਘਿਓ ਆਪਾਂ ਵਰਤ ਰਹੇ, ਉਹ ਵੀ ਘਰ ਦਾ ਹੀ ਬਣਾਇਆ ਹੋਇਆ ਵਰਤ ਰਹੇ ਹਾਂ, ਅਤੇ ਸਗੋਂ ਇਹ ਹੈ ਕਿ ਸਰੀਰਕ ਲਈ ਠੀਕ ਹੈ, ਆਪਣੇ ਗੋਡਿਆਂ ਲਈ ਜੇ ਬਜ਼ੁਰਗਾਂ ਦੇ ਦੇਖਿਆ ਜਾਵੇ ਤਾਂ ਉਹ ਚੀਜ਼ਾਂ ਬਹੁਤ ਵਧੀਆ ਫਾਇਦੇਮੰਦ ਹੈ ਜੀ।
ਮਤਲਬ ਜਿਹੜੀ ਤੁਸੀਂ ਕੁਕਿੰਗ ਕੀਤੀ ਆ, ਉਹ ਵੀ ਦੇਸੀ ਘਿਓ 'ਚ ਕੀਤੀ ਆ?
ਹਾਂਜੀ ਹਾਂਜੀ, ਦੇਸੀ ਘਿਓ ਦੇ ਵਿੱਚ ਹੀ ਸਾਰੀ ਕੁਕਿੰਗ ਕੀਤੀ ਹੈ ਜੀ ਆਪਾਂ।
ਤਾਂ ਮੇਰੇ ਸਾਥੀ ਨੂੰ ਕਹਾਂਗਾ ਇੱਧਰ ਆ ਜਾਓ, ਨਾਲ ਨਾਲ ਆਪਾਂ ਜਿਹੜੇ ਮਿੱਤਰ ਬੈਠੇ ਆ ਇਹਨਾਂ ਨਾਲ ਗੱਲਬਾਤ ਕਰ ਲਈਏ। ਦੋਸਤ, ਕੀ ਹਾਲ ਆ ਬਾਈ ਜੀ? ਕਿਹੜੀ ਜਗ੍ਹਾ ਤੋਂ ਆਏ?
ਅਸੀਂ ਵੀਰੇ ਰਾਹੋਂ ਰੋਡ ਤੋਂ।
ਰਾਹੋਂ ਤੋਂ। ਤੇ ਆਪਾਂ ਦੇਖ ਰਹੇ ਸੀ ਇਹਨਾਂ ਨੇ ਬਹੁਤ ਪਿੰਡਾਂ ਵਾਲਾ ਸਵਾਦ ਉਸ ਤਰੀਕੇ ਦਾ ਰੱਖਿਆ ਹੋਇਆ ਹੈਗਾ। ਕਿਵੇਂ ਦਾ ਲੱਗਿਆ ਖਾਣਾ?
ਬਹੁਤ ਸਵਾਦ ਆ ਜੀ।
ਸੋ ਮੁੰਡਿਆਂ ਦੀ ਇੱਥੇ ਪੜ੍ਹਨ ਵਾਲੇ ਸਟੂਡੈਂਟ ਹੀ ਆ ਸਾਰੇ, ਮਿਹਨਤ ਕਿਵੇਂ ਲੱਗੀ?
ਮਿਹਨਤ ਬਹੁਤ ਵਧੀਆ ਜੀ।
ਤਾਂ ਵੀਰ ਨੇ ਰਾਹੋਂ ਤੋਂ ਆਏ ਨੇ, ਗੱਲਬਾਤ ਕਰ ਰਹੇ ਸੀ। ਇੱਧਰ ਆਪਾਂ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਆਪਾਂ ਦੇਖਦੇ ਆਂਗੇ ਵੀ ਬਹੁਤ ਸਾਰੇ ਪੰਜਾਬ ਦੇ ਨੌਜਵਾਨ ਹੁਣ ਜਿੱਦਾਂ ਆਪਾਂ ਟਰੈਕਟਰ ਟਰਾਲੀ ਇੱਕ ਉਹਨਾਂ ਨੇ ਫੂਡ ਸਟਾਲ ਬਣਾਈ ਹੁੰਦੀ ਆ, ਮੋੜਾਂ ਤੇ ਖੜੇ ਹੁੰਦੇ ਆ, ਵੱਡੀਆਂ ਹਾਈਵੇਜ਼ ਤੇ ਖੜੇ ਹੁੰਦੇ ਆ, ਇਸ ਪਾਸੇ ਨੂੰ ਮੁੜ ਰਹੇ ਆ ਬਹੁਤ ਸਾਰੇ।
ਹਾਂਜੀ ਹਾਂਜੀ।
ਹਾਲਾਂਕਿ ਜਿਹੜੇ ਵਿਦੇਸ਼ਾਂ ਚੋਂ ਆਏ ਆਗੇ, ਵਾਪਸ ਆ ਰਹੇ ਆਗੇ, ਉਹਨਾਂ ਨੇ ਹੁਣ ਇਹ ਫੂਡ ਦਾ ਕੰਮ ਕਰਨਾ ਸ਼ੁਰੂ ਕਰਤਾ।
ਨਹੀਂ, ਉਹ ਜੀ ਬਹੁਤ ਵਧੀਆ ਕੰਮ ਹੈ, ਕਿਉਂਕਿ ਬਾਹਰ ਜਿਹੜੇ ਲੋਕੀ ਇੰਨਾ ਜਾ ਕੇ ਘੁੰਮ ਕੇ ਵੀ ਆ ਗਏ ਨੇ, ਸਾਰਾ ਕੁਛ ਉਹਨਾਂ ਨੂੰ ਪਤਾ ਲੱਗ ਗਿਆ ਕਿ ਬਈ ਜਿਹੜੇ ਵਾਪਸ ਲੋਕ ਪਰਤ ਰਹੇ ਨੇ, ਉਹਨਾਂ ਨੂੰ ਲੋਕ ਬਹੁਤ ਵਧੀਆ ਰਿਸਪੋਂਸ ਦੇ ਰਹੇ ਕਿ ਆਪ ਆਪਣੇ ਆ ਕੇ ਪੰਜਾਬੀਅਤ ਦੇ ਨਾਲ ਜੁੜੋ ਦੁਬਾਰਾ। ਇੱਕ ਤਰ੍ਹਾਂ ਦਾ ਹੁੰਗਾਰਾ ਹੀ ਭਰਿਆ ਜਾ ਰਿਹਾ ਯੂਥ ਦੇ ਵਿੱਚ ਵੀ ਕਿ ਜਿਹੜੇ ਬਾਹਰੋਂ ਲੋਕ ਆ ਰਹੇ ਆਪਣੇ, ਤੁਸੀਂ ਕਈ ਜਗ੍ਹਾ 'ਤੇ ਦੇਖਿਆ ਹੋਣਾ ਟਰਾਲੀਆਂ 'ਤੇ ਲਾ ਕੇ ਆਪਣਾ ਸਟੋਲ ਲਾ ਰਹੇ ਨੇ, ਤਾਂ ਉਹਨਾਂ ਨੂੰ ਲੋਕ ਬਹੁਤ ਵਧੀਆ ਅੱਗੇ ਹੁੰਗਾਰਾ ਵੀ ਦੇ ਰਹੇ ਨੇ ਕਿ ਆਪਾਂ ਬਹੁਤ ਅੱਗੇ ਜਿਹੜੇ ਦੂਸਰੇ ਭਾਈਚਾਰੇ ਨੂੰ ਪਿੱਛੇ ਹਟਾ ਕੇ ਆਪਣਿਆਂ ਨੂੰ, ਪੰਜਾਬੀਆਂ ਨੂੰ ਅੱਗੇ ਲਿਆਂਦਾ ਜਾ ਰਿਹਾ ਹੈ। ਬਹੁਤ ਵਧੀਆ ਕੋਸ਼ਿਸ਼ ਕਰ ਰਹੇ ਹੈ।
ਹਾਂ ਬਿਲਕੁਲ, ਪੰਜਾਬ ਦੇ ਨੌਜਵਾਨਾਂ ਵੱਲੋਂ ਇੱਥੇ ਵਿਦਿਆਰਥੀ ਨੇ ਅਲੱਗ-ਅਲੱਗ ਸਬਜੈਕਟਸ ਦੀ ਸਟੱਡੀ ਕਰ ਰਹੇ ਆ। ਬਹੁਤ ਸੋਹਣੇ ਸਲੋਗਨ ਇਹਨਾਂ ਨੇ ਲਿਖਿਆ, ਬਹੁਤ ਸਾਰਾ ਸੋਹਣਾ ਜਿਹੜਾ ਪਿੰਡ ਦੇ ਸਵਾਦ ਜਿਹੜੇ ਹੈਗੇ ਆ, ਸਾਡੇ ਦੇਸੀ ਖਾਣੇ, ਦੇਸੀ ਸਾਡਾ ਜਿਹੜੇ ਮਸਾਲੇ ਨੇ, ਉਹਨਾਂ ਨੂੰ ਇਹ ਇੱਥੇ ਪਰੋਸ ਰਹੇ ਨੇ ਤੇ ਜਿਹੜੇ ਲੋਕ ਨੇ ਇੱਥੇ ਆਉਂਦੇ ਨੇ ਮੇਲਾ ਦੇਖਣ, ਉਹਨਾਂ ਨੇ ਵੀ ਇਹਦਾ ਸਵਾਦ ਚੱਖਿਆ। ਸੋ ਇਸ ਤਰ੍ਹਾਂ ਦੇ ਜਿਹੜੇ ਹੰਬਲੇ ਨੇ, ਇਸ ਤਰ੍ਹਾਂ ਦੀ ਜਿਹੜੀ ਮਿਹਨਤ ਆ, ਇਹਦਾ ਸਰਾਇਤਾ ਕਰਨੀ ਬਣਦੀ ਆ, ਇਸ ਨੂੰ ਜਿਹੜਾ ਸਲਾਹੁਣਾ ਬਣਦਾ ਹੈਗਾ। ਸੋ ਬਹੁਤ ਬਹੁਤ ਵਧਾਈਆਂ, ਸਾਰੇ ਵਧਾਈ ਦੇ ਪਾਤਰੋਂ। ਤਾਂ ਜਿਹੜੇ ਵੀਰ ਮੇਲੇ ਦੇ ਵਿੱਚ ਹਾਲੇ ਤੱਕ ਨਹੀਂ ਆਏ ਤੇ ਉਹ ਆਉਣ ਤੇ ਇੱਕ ਵਾਰੀ ਜਿਹੜਾ ਹੈਗਾ ਇੱਥੇ ਸਵਾਦ ਜ਼ਰੂਰ ਦੇਖਣ। ਕੈਮਰਾਮੈਨ ਕੁਲਜੀਤ ਨਾਲ ਲੁਧਿਆਣਾ ਯੂਨੀਵਰਸਿਟੀ ਤੋਂ ਮੈਂ ਹਰਜਿੰਦਰ ਸਿੱਧੂ।